ਸਰਪੰਚ ਸਾਹਿਬਾਨ, ਮੈਂਬਰ ਸਾਹਿਬਾਨ, ਲੰਬੜਦਾਰ ਸਾਹਿਬਾਨ ਅਤੇ ਕਾਂਗਰਸ ਪਾਰਟੀ ਦੇ ਜੁਝਾਰੂ ਲੀਡਰ ਸਾਹਿਬਾਨ, ਜਿਵੇਂ ਕਿ ਆਪਾਂ ਸਾਰਿਆਂ ਨੂੰ ਇਹ ਪਤਾ ਕਿ ਕਾਂਗਰਸ ਪਾਰਟੀ ਵੱਲੋਂ ਕਿਸਾਨਾਂ ਦੀ ਹਮਾਇਤ ਵਾਸਤੇ ਅੱਜ ਪੂਰੇ ਪੰਜਾਬ ਦੇ ਵਿੱਚ ਰੋਸ ਸਰੂਪ ਇੱਕ ਟਰੈਕਟਰ ਮਾਰਚ ਕੱਢਿਆ ਜਾ ਰਿਹਾ। ਰਾਣਾ ਜੀ ਦੀ ਅਗਵਾਈ ਦੇ ਵਿੱਚ ਪੂਰੀ ਕਾਂਗਰਸ ਇਕਜੁੱਟ ਹੋ ਕੇ ਕਿਸਾਨਾਂ ਦੇ ਨਾਲ, ਮਜ਼ਦੂਰਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹੀ ਆ। ਮੈਂ ਹੁਣ 2 ਮਿੰਟ ਬੇਨਤੀ ਕਰਾਂਗਾ ਸਾਡੇ ਚੇਅਰਮੈਨ ਸਾਹਿਬ ਗੁਰਦੀਪ ਜੀ, 2 ਮਿੰਟ ਵਾਸਤੇ ਉਹ ਆਪਣਾ ਆਪਣਾ ਸੰਦੇਸ਼ ਦੇਣਗੇ ਤੇ ਉਹਦੇ ਬਾਅਦ ਆਪਾਂ ਪ੍ਰੋਗਰਾਮ ਦੀ ਰੂਪਰੇਖਾ ਸਾਰਿਆਂ ਨੂੰ ਦੱਸਾਂਗਾ।
ਬਹੁਤ ਹੀ ਸਤਿਕਾਰਯੋਗ ਮੇਰੇ ਕਿਸਾਨ ਵੀਰ, ਜੋ ਕਿ ਬੜੇ ਜੋਸ਼ ਜੋਸ਼ ਨਾਲ ਸਵੇਰ ਦੇ ਮਤਲਬ ਅੱਜ ਦੀ ਰੈਲੀ ਦੇ ਵਿੱਚ ਭਾਗ ਲੈਣ ਆਏ ਨੇ, ਮੈਂ ਧੰਨਵਾਦੀ ਹਾਂ ਇਹਨਾਂ ਦਾ। ਤੇ ਜੋ ਅੱਜ ਪੰਜਾਬ ਭਰ ਵਿੱਚ ਕਿਸਾਨਾਂ ਦੀ ਹਮਾਇਤ ਦੇ ਵਿੱਚ ਕਾਂਗਰਸ ਪਾਰਟੀ ਅੱਜ ਰੈਲੀ ਕੱਢਣ ਜਾ ਰਹੀ ਹੈ, ਟਰੈਕਟਰ ਰੈਲੀ, ਉਹ ਬਹੁਤ ਇੱਕ ਸ਼ਲਾਘਾਯੋਗ ਕੰਮ ਹੈ। ਅਸੀਂ ਸਾਰੇ ਕਿਸਾਨ ਵੀਰਾਂ ਨਾਲ ਜੋ ਕਿ ਬਾਰਡਰ ਤੇ ਬੜੇ ਦਿਨਾਂ ਤੋਂ ਧਰਨਾ ਲਾਈ ਬੈਠੇ ਨੇ, ਅਸੀਂ ਵੀ ਉਹਨਾਂ ਦੀ ਹਮਾਇਤ ਦੇ ਵਿੱਚ ਅੱਜ ਕਪੂਰਥਲੇ ਸ਼ਹਿਰ ਦੇ ਵਿੱਚ ਰੋਸ ਮਾਰਚ ਕੱਢਾਂਗੇ, ਜੋ ਕਿ ਇਸ ਬੋਲੀ ਸਰਕਾਰ ਨੂੰ ਪਤਾ ਲੱਗੇ ਕਿ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਬਹੁਤ ਸਾਰੇ ਲੋਕ ਜਿਹੜੇ ਆ ਸਾਡੀ ਨਿੰਦਿਆ ਕਰ ਰਹੇ ਆ, ਸਾਡੇ ਖਿਲਾਫ ਆ। ਮੈਂ ਸਾਰੇ ਵੀਰਾਂ ਨੂੰ ਬੇਨਤੀ ਕਰੂੰਗਾ, ਬੜੇ ਸ਼ਾਂਤਮਈ ਢੰਗ ਦੇ ਨਾਲ ਆਪਾਂ ਬਾਜ਼ਾਰ ਦੇ ਵਿੱਚ ਦੀ ਰੋਸ ਮਾਰਚ ਕਰਨਾ ਹੈ। ਕਿਸੇ ਨੇ ਹੁੱਲੜਬਾਜ਼ੀ ਨਹੀਂ ਕਰਨੀ। ਬੜੇ ਪਿਆਰ ਦੇ ਨਾਲ ਲਾਈਨ ਦੇ ਵਿੱਚ ਆਪਾਂ ਸਾਰਿਆਂ ਨੇ ਮੰਡੀ ਤੋਂ ਰਮਣੀਕ ਚੌਕ, ਰਮਣੀਕ ਚੌਕ ਤੋਂ ਝੋਟੇ ਸ਼ਾਹ ਦੀ ਜਗ੍ਹਾ ਤੋਂ ਹੁੰਦੇ ਹੋਏ ਡੀਸੀ ਚੌਕ, ਡੀਸੀ ਚੌਕ ਤੋਂ ਹੁੰਦੇ ਹੋਏ ਸਤਨਾਰਾਇਣ ਮੰਦਰ, ਸਤਨਾਰਾਇਣ ਮੰਦਰ ਤੋਂ ਹੁੰਦੇ ਹੋਏ ਆਪਾਂ ਪੁਰਾਣੀ ਕਚਹਿਰੀ ਤੇ ਆਪਾਂ ਰਮਣੀਕ ਚੌਕ ਆਣ ਕੇ ਆਪਾਂ ਜਿਹੜੀ ਆ ਇਸ ਰੈਲੀ ਦੀ ਸਮਾਪਤੀ ਕਰਨੀ।
1965 ਦੇ ਵਿੱਚ ਜਦੋਂ ਅਕਾਲ ਪਿਆ ਸੀ, ਮੈਕਸੀਕੋ ਤੋਂ ਜਿਹੜੀ ਕਣਕ ਆਂਦੀ ਸੀ ਲਾਲ ਰੰਗ ਦੀ, ਪੂਰਾ ਹਿੰਦੁਸਤਾਨ ਉਹ ਕਣਕ ਖਾਣ ਨੂੰ ਮਜਬੂਰ ਸੀ। ਔਰ ਉਸ ਵੇਲੇ ਹਾਅ ਦਾ ਮਾਰਾ ਮਾਰਿਆ ਉਸ ਟਾਈਮ ਦੇ ਪ੍ਰਧਾਨ ਮੰਤਰੀ ਸਾਹਿਬ ਨੇ। ਉਦੋਂ ਉਹਨਾਂ ਨੇ ਨਾਅਰਾ ਦਿੱਤਾ ਸੀ, ਜੈ ਜਵਾਨ ਜੈ ਕਿਸਾਨ। ਔਰ ਪੰਜਾਬ ਦੇ ਵਿੱਚੋਂ ਸਾਰਿਆਂ ਨਾਲੋਂ ਜ਼ਿਆਦਾ ਉਤਪਾਦਨ ਜਿਹੜਾ ਸੀਗਾ ਪੰਜਾਬ ਕਰਦਾ ਸੀ, ਜਿਹੜਾ ਪੂਰੇ ਹਿੰਦੁਸਤਾਨ ਨੂੰ ਕਣਕ ਦੇਣ ਵਾਸਤੇ ਮੋਹਰੇ ਆਇਆ ਸੀਗਾ। ਉਹ ਅੱਜ ਕਿਸ ਤਰ੍ਹਾਂ ਦਾ ਵਿਤਕਰਾ ਕੀਤਾ ਜਾ ਰਿਹਾ ਮੋਦੀ ਸਰਕਾਰ ਵੱਲੋਂ। ਔਰ ਈਵਨ then ਇਹ ਦੇਖੋ ਕਿ ਸਾਡੀ ਪੰਜਾਬ ਸਰਕਾਰ, ਉਹ ਬਾਰਡਰ ਤੇ ਨੌਜਵਾਨ ਦੀ ਲਾਸ਼ ਪਈ ਹੋਵੇ, ਸ਼ਹੀਦ ਹੋਇਆ ਹੋਵੇ, ਔਰ ਇਹ ਹਲੇ ਤੱਕ ਇਹ ਫੈਸਲਾ ਕਰ ਰਹੇ ਆ। ਖੱਟਰ ਸਰਕਾਰ ਇਹ ਕਹਿ ਰਹੀ ਆ ਕਿ ਸਾਡੀ ਹੱਦ ਦੇ ਵਿੱਚ ਉਸ ਦੀ ਮ੍ਰਿਤੂ ਹੋਈ ਆ, ਔਰ ਪੰਜਾਬ ਸਰਕਾਰ ਦੇਖੋ ਹਜੇ ਤੱਕ ਉਹਦਾ ਦਾਹ ਸੰਸਕਾਰ ਨਹੀਂ ਕਰ ਸਕੇ। ਕਿੱਡੀ ਸ਼ਰਮ ਵਾਲੀ ਗੱਲ ਆ। ਦੋਹਰਾ ਰੂਪ ਪੰਜਾਬ ਸਰਕਾਰ ਨੂੰ ਨਹੀਂ ਵਰਤਣਾ ਚਾਹੀਦਾ। ਕਿਸਾਨੀ ਦੇ ਨਾਲ ਖੜੇ ਹੋਵੋ, ਅੱਗੇ ਆਉਣ ਦੀ ਲੋੜ ਆ, ਸਿਰਫ ਦਿਖਾਵੇ ਵਾਸਤੇ ਨਹੀਂ। ਇਸ ਕਰਕੇ ਇਹ ਸਰਕਾਰਾਂ ਜਿਹੜੀਆਂ ਵਾ, ਇਹਨਾਂ ਨੂੰ ਸਮਾਂ ਦੱਸਣ ਦਾ ਇਹੀ ਆ ਕਿ ਆਪਾਂ ਇਹਨਾਂ ਨੂੰ ਅਹਿਸਾਸ ਕਰਾ ਸਕੀਏ ਕਿ ਜਿੱਡਾ ਧੱਕਾ ਤੁਸੀਂ ਕਿਸਾਨੀ ਦੇ ਨਾਲ ਕਰ ਰਹੇ ਹੋ, ਬੜੀ ਮਾੜੀ ਗੱਲ ਆ। ਈਵਨ ਜਦੋਂ ਅਟਲ ਬਿਹਾਰੀ ਵਾਜਪਾਈ ਜੀ ਪ੍ਰਧਾਨ ਮੰਤਰੀ ਸੀ, ਉਹਨਾਂ ਨੇ ਵੀ ਕਿਸਾਨੀ ਨੂੰ ਦਰਕਿਨਾਰ ਨਹੀਂ ਕੀਤਾ ਸੀ। ਉਹਨਾਂ ਨੇ ਨਾਅਰਾ ਦਿੱਤਾ, ਭਾਈ ਬੋਲ ਲੈਣ 2 ਮਿੰਟ। ਉਹਨਾਂ ਨੇ ਨਾਅਰਾ ਦਿੱਤਾ ਸੀ, ਜੈ ਜਵਾਨ, ਜੈ ਕਿਸਾਨ, ਜੈ ਵਿਗਿਆਨ। ਕਿਸਾਨੀ ਨੂੰ ਵਿੱਚੋਂ ਖਤਮ ਨਹੀਂ ਕੀਤਾ ਸੀ। ਔਰ ਜਦ ਦੀ ਮੋਦੀ ਸਰਕਾਰ ਆਈ ਆ, ਕਿਸਾਨੀ ਨੂੰ ਪਿੱਛੇ ਧੱਕ ਕੇ ਕਿੰਨਾ ਹਾਸ਼ੀਏ ਤੇ ਲਿਆਉਣ ਦਾ ਯਤਨ ਕੀਤਾ ਜਾ ਰਿਹਾ, ਇਹ ਪੂਰਾ ਹਿੰਦੁਸਤਾਨ ਦੇਖ ਰਿਹਾ। ਜਦ ਕਿ ਮੀਡੀਆ ਵਿਕਿਆ ਹੋਇਆ ਜਿਹੜਾ ਵਾ, ਗੋਦੀ ਮੀਡੀਆ, ਉਹ ਸਾਡੀ ਪੰਜਾਬ ਦੀ ਤਸਵੀਰ ਨੂੰ ਗਲਤ ਰੂਪ ਦੇ ਵਿੱਚ ਪੇਸ਼ ਕਰ ਰਿਹਾ ਲੋਕਾਂ ਅੱਗੇ। ਉਹ ਜਦ ਕਿ ਸ਼ਾਂਤਮਈ ਢੰਗ ਦੇ ਨਾਲ ਹਮੇਸ਼ਾ ਪੰਜਾਬੀਆਂ ਨੇ ਅੱਗੇ ਹੋ ਕੇ ਪੂਰਾ ਮੋਢੇ ਨਾਲ ਮੋਢਾ ਲਾਇਆ। ਕੁਰਬਾਨੀਆਂ ਦੇਖ ਲਓ ਪੰਜਾਬ ਦੀਆਂ ਸਾਰਿਆਂ ਨਾਲੋਂ ਵੱਧ ਵਾ, ਔਰ ਸਾਡੇ ਨਾਲ ਇਦਾਂ ਦਾ ਧੱਕਾ ਕੀਤਾ ਜਾ ਰਿਹਾ। ਕਿੱਡੀ ਸ਼ਰਮ ਵਾਲੀ ਗੱਲ ਆ। ਇਸ ਕਰਕੇ ਸੈਂਟਰ ਸਰਕਾਰ ਔਰ ਉਹਦੇ ਨਾਲ ਪੰਜਾਬ ਸਰਕਾਰ, ਇਹ ਸ਼ਰਮ ਵਾਲੀ ਗੱਲ ਆ ਕਿ ਸਾਥ ਦੇਣ ਦੀ ਬਜਾਏ ਉਲਟਾ ਇਹਨਾਂ ਦਾ ਸਾਥ ਦੇ ਰਹੇ ਆ। ਸੋ ਮੇਰੀ ਸਾਰਿਆਂ ਨੂੰ ਬੇਨਤੀ ਆ, ਬੜੀ ਵਧੀਆ ਢੰਗ ਦੇ ਨਾਲ, ਸ਼ਾਂਤਮਈ ਤਰੀਕੇ ਦੇ ਨਾਲ ਆਪਾਂ ਸਾਰਿਆਂ ਨੇ ਰੋਸ ਮਾਰਚ ਵਿੱਚ ਭਾਗ ਲੈਣਾ ਵਾ। ਕੋਈ ਵੀ ਹੁੱਲੜਬਾਜ਼ੀ ਨਹੀਂ ਕਰਨੀ, ਜਿਵੇਂ ਗੁਰਦੀਪ ਭਾਈ ਨੇ ਦੱਸਿਆ ਵਾ, ਬਹੁਤ ਸ਼ਾਂਤ ਤਰੀਕੇ ਨਾਲ ਇੱਕ ਮੈਸੇਜ ਆਵੇ ਕਿ ਪੰਜਾਬ ਦੇ ਲੋਕ ਸ਼ਾਂਤੀ ਪ੍ਰਿਯ ਆ। ਜੋ ਸਾਡੀ ਤਸਵੀਰ ਤੁਸੀਂ ਹਿੰਦੁਸਤਾਨ 'ਚ ਦਿਖਾਣਾ ਚਾਹੁੰਦੇ ਹੋ ਨਾ, ਉਹਨੂੰ ਖਤਮ ਕਰਨਾ ਉਸ ਤਸਵੀਰ ਨੂੰ। ਸੋ ਮੇਰੀ ਸਾਰਿਆਂ ਨੂੰ ਬੇਨਤੀ ਆ, ਹੌਲੀ ਹੌਲੀ ਟਰੈਕਟਰਾਂ ਦੀ ਲਾਈਨ ਲਾ ਕੇ ਆਪਾਂ ਆਰਾਮ ਦੇ ਨਾਲ, ਸ਼ਾਂਤਮਈ ਢੰਗ ਦੇ ਨਾਲ ਇੱਕ ਮੈਸੇਜ ਦੇਣਾ। ਭਗਤ ਸਿੰਘ ਉਹਨਾਂ ਨੇ ਜਦੋਂ ਅਸੈਂਬਲੀ 'ਚ ਬੰਬ ਸੁੱਟਿਆ ਸੀ ਨਾ, ਉਹ ਸਿਰਫ ਇੱਕ ਸੁਨੇਹਾ ਦਿੱਤਾ ਸੀਗਾ ਕਿ ਪੰਜਾਬ ਔਰ ਹਿੰਦੁਸਤਾਨ ਕਿੱਥੇ ਖੜਾ। ਔਰ ਇਹ ਸਾਡਾ ਇੱਕ ਸੁਨੇਹਾ ਹੀ ਆ ਸ਼ਾਂਤੀਮਈ ਢੰਗ ਦੇ ਨਾਲ ਸਰਕਾਰ ਨੂੰ, ਸਹੀ ਮਾਇਨੇ ਦੇ ਵਿੱਚ ਇੱਕ ਸੁਨੇਹਾ ਵਾ, ਇੱਕ ਉਹਨਾਂ ਨੂੰ ਚੇਤਾਵਨੀ ਆ ਕਿ ਹਜੇ ਵੀ ਸੁਧਰ ਜਾਓ, ਕਿਸਾਨੀ ਦੀਆਂ ਮੰਗਾਂ ਮੰਨ ਲਓ ਤਾਂ ਜੋ ਚੰਗੇ ਰਹੋਗੇ। ਸੋ ਸਾਰਿਆਂ ਨੂੰ ਮੇਰੀ ਬੇਨਤੀ ਆ, ਸ਼ਾਂਤਮਈ ਢੰਗ ਦੇ ਨਾਲ ਆਪਾਂ ਸਾਰਿਆਂ ਨੇ ਦੇ ਵਿੱਚ ਸੈਂਕੜਾ ਹੀ ਟਰੈਕਟਰ ਇੱਕ ਰੋਸ ਮਾਰਚ ਕੱਢਿਆ ਜਾ ਰਿਹਾ ਕਿਸਾਨਾਂ ਦੇ ਹੱਕ ਦੇ ਵਿੱਚ ਆਵਾਜ਼ ਬੁਲੰਦ ਕਰਨ ਵਾਸਤੇ। ਰਾਣਾ ਗੁਰਜੀਤ ਸਿੰਘ ਜੀ ਦੀ ਅਗਵਾਈ 'ਚ ਕਾਂਗਰਸ ਪਾਰਟੀ ਅੱਜ ਸੜਕਾਂ ਤੇ ਆ। ਪਰ ਦੇਖੋ ਕਿੱਡਾ ਵੱਡਾ ਰੋਸ਼ ਆ ਕਿ ਕਿਸਾਨਾਂ ਦੇ ਵਿੱਚ ਪਾਇਆ ਜਾ ਰਿਹਾ।
ਅੱਜ ਹਲਕਾ ਵਿਧਾਇਕ ਰਾਣਾ ਗੁਰਜੀਤ ਸਿੰਘ ਕਪੂਰਥਲਾ ਦੀ ਅਗਵਾਈ 'ਚ ਕਪੂਰਥਲੇ ਨਵਾਂ ਦਾਣਾ ਮੰਡੀ ਸਵੇਰੇ 11 ਵਜੇ ਹਜ਼ਾਰਾਂ ਸੈਂਕੜੇ ਟਰੈਕਟਰਾਂ ਦਾ ਹਜੂਮ ਜਿਹੜਾ ਕਿ ਦੇਖੋ ਨਿਕਲ ਰਿਹਾ ਕਪੂਰਥਲੇ ਦੇ ਸੜਕਾਂ ਤੇ। ਕਿਸਾਨਾਂ ਦਾ ਦੇਖੋ ਕਿੰਨਾ ਰੋਸ਼ ਆ ਕੇਂਦਰ ਸਰਕਾਰ ਦੇ ਪ੍ਰਤੀ। ਸੈਂਕੜੇ ਟਰੈਕਟਰ ਆ, ਹਰ ਟਰੈਕਟਰ ਤੇ ਚਾਰ ਪੰਜ ਜਣੇ ਬੰਦੇ ਬੈਠੇ ਹੋਏ ਨੇ। ਜ਼ਮੀਂਦਾਰ ਭਰਾਵਾਂ ਦਾ ਸਾਰੇ ਜਵਾਨ ਬਜ਼ੁਰਗ ਸਾਰੇ ਇਕੱਠੇ ਹੋ ਕੇ ਟਰੈਕਟਰਾਂ ਦੀ ਲਾਈਨ ਨਹੀਂ ਟੁੱਟਦੀ ਪਈ। ਇਹ ਸਾਰਾ ਯਾਨੀ ਕਿ ਕੇਂਦਰ ਸਰਕਾਰ ਦੇ ਖਿਲਾਫ ਵਿਦਰੋਹ ਆ ਜਿਹੜਾ ਕਿ ਨਿਕਲਦਾ ਪਿਆ ਇਸ ਵੇਲੇ। ਇਹ ਕਾਂਗਰਸ ਪਾਰਟੀ ਕਪੂਰਥਲਾ ਦੀ ਰਹਿਨੁਮਾਈ ਵਿੱਚ ਸਾਰੇ ਜਾ ਰਹੇ ਨੇ। ਰਾਣਾ ਗੁਰਜੀਤ ਸਿੰਘ ਦੀ ਅਗਵਾਈ ਵਿੱਚ ਸਾਰੇ ਕਿਸਾਨ ਭਰਾ ਇਕੱਠੇ ਹੋ ਕੇ ਕੇਂਦਰ ਸਰਕਾਰ ਦੇ ਖਿਲਾਫ ਟਰੈਕਟਰ ਰੈਲੀ ਕੱਢ ਰਹੇ ਨੇ। ਇਲਾਕੇ ਦੇ ਪਿੰਡਾਂ ਦੇ ਸਾਰੇ ਕਾਂਗਰਸੀ ਜਿਹੜੇ ਨੇਤਾ ਵਾ, ਵਰਕਰ ਆ, ਵੱਡੀ ਗਿਣਤੀ ਵਿੱਚ ਇਕੱਠੇ ਹੋਏ ਪਏ ਨੇ। ਸ਼ਹਿਰੀ ਪ੍ਰਧਾਨ ਦੀਪਕ ਸਲਵਾਨ, ਹੋਰ ਪਿੰਡਾਂ ਦੇ ਦਰਜਾ ਬਦਰਜਾ ਸਾਰੇ ਲੀਡਰ ਸਾਹਿਬਾਨ ਇੱਥੇ ਆਪਣਾ ਯੋਗਦਾਨ ਦੇ ਰਹੇ ਨੇ ਤੇ ਸਾਰੇ ਕਿਸਾਨਾਂ ਦਾ ਸਮਰਥਨ ਕਰ ਰਹੇ ਨੇ।
ਅੱਜ ਕਿਸਾਨੀ ਦੇ ਹੱਕ ਦੇ ਵਿੱਚ ਰਾਣਾ ਗੁਰਜੀਤ ਸਿੰਘ ਜੀ ਦੀ ਅਗਵਾਈ ਦੇ ਵਿੱਚ ਸੈਂਕੜਾਂ ਦੀ ਗਿਣਤੀ ਦੇ ਵਿੱਚ ਪਿੰਡਾਂ ਤੋਂ ਟਰੈਕਟਰਾਂ ਦੇ ਰਾਹੀਂ ਇੱਕ ਰੋਸ ਮਾਰਚ ਕੱਢਿਆ ਜਾ ਰਿਹਾ। ਸੈਂਟਰ ਗਵਰਨਮੈਂਟ ਨੂੰ ਇਹ ਚਿਤਾਇਆ ਜਾ ਰਿਹਾ ਕਿ ਕਿਸ ਤਰ੍ਹਾਂ ਤੁਸੀਂ ਕਿਸਾਨਾਂ ਨਾਲ ਧੱਕਾ ਕਰ ਰਹੇ ਹੋ ਔਰ ਕਾਂਗਰਸ ਪਾਰਟੀ ਅੱਜ ਪੂਰੇ ਪੰਜਾਬ ਦੇ ਵਿੱਚ ਸੜਕਾਂ ਤੇ ਆ, ਕਿਸਾਨਾਂ ਦੇ ਨਾਲ ਖੜੀ ਆ। ਔਰ ਦੇਖੋ, ਇੱਕ ਨੌਜਵਾਨ ਕਿਸਾਨ ਦੀ, ਨੌਜਵਾਨ ਦੀ ਮ੍ਰਿਤੂ ਹੋਈ ਆ ਔਰ ਖੱਟਰ ਸਰਕਾਰ ਅਤੇ ਪੰਜਾਬ ਸਰਕਾਰ ਇਸ ਦੁਵਿਧਾ ਦੇ ਵਿੱਚ ਆ ਕਿ ਉਹ ਕਹਿੰਦਾ ਮੇਰੀ ਹੱਦ ਦੇ ਵਿੱਚ ਹੋਈ ਆ ਔਰ ਕਿਸ ਤਰ੍ਹਾਂ ਉਹਦੀ ਦੇਹ ਨੂੰ ਰੋਲਿਆ ਜਾ ਰਿਹਾ, ਧੱਕਾ ਕੀਤਾ ਜਾ ਰਿਹਾ ਕਿਸਾਨਾਂ ਦੇ ਨਾਲ। ਕਾਂਗਰਸ ਪਾਰਟੀ ਰਾਣਾ ਜੀ ਦੀ ਅਗਵਾਈ ਦੇ ਵਿੱਚ ਸੜਕਾਂ ਤੇ ਆ। ਕਾਂਗਰਸ ਪਾਰਟੀ ਅੱਜ ਕਿਸਾਨਾਂ ਦੇ ਨਾਲ ਖੜੀ ਆ, ਮਜ਼ਦੂਰ ਭਰਾਵਾਂ ਦੇ ਨਾਲ ਖੜੀ ਆ।
ਅੱਜ ਰਾਣਾ ਗੁਰਜੀਤ ਸਿੰਘ ਜੀ ਦੀ ਅਗਵਾਈ ਦੇ ਵਿੱਚ ਜਿਹੜਾ ਸਾਡੀ ਪੰਜਾਬ ਕਾਂਗਰਸ ਵੱਲੋਂ ਸੁਨੇਹਾ ਵਾ ਕਿ ਕਾਂਗਰਸ ਪਾਰਟੀ ਕਿਸਾਨਾਂ ਦੇ ਹੱਕ ਦੇ ਵਿੱਚ ਅੱਜ ਸੜਕਾਂ ਤੇ ਉਤਰ ਰਹੀ ਆ। ਆਪਣਾ ਜਿਹੜਾ ਰੋਸ਼ ਆ ਕਾਂਗਰਸ ਪਾਰਟੀ ਸੈਂਟਰ ਗਵਰਨਮੈਂਟ ਦੇ ਖਿਲਾਫ ਵੀ ਅਤੇ ਪੰਜਾਬ ਸਰਕਾਰ ਦੇ ਵੀ ਟਰੈਕਟਰਾਂ ਦੇ ਰੂਪ ਦੇ ਵਿੱਚ ਸ਼ਾਂਤਮਈ ਢੰਗ ਦੇ ਨਾਲ ਇੱਕ ਮੁਹਿੰਮ ਦੇ ਤਹਿਤ ਆਪਾਂ ਤਰੀਕੇ ਦੇ ਨਾਲ ਰੋਸ ਮਾਰਚ ਕੱਢਣ ਜਾ ਰਹੇ ਹਾਂ ਔਰ ਇਹ ਪੂਰੇ ਸ਼ਹਿਰ ਦੀ ਬਾਹਰੋਂ ਬਾਹਰ ਵੀ ਆਊਟ ਹੋ ਗਈ। ਸਾਨੂੰ ਜਾ ਕੇ ਇੱਕ ਸੁਨੇਹਾ ਵਾ ਸਰਕਾਰ ਵਾਸਤੇ ਕਿ ਤੁਸੀਂ ਹਜੇ ਵੀ ਚੇਤ ਜਾਓ, ਤਾਂ ਜੋ ਕਿਸਾਨਾਂ ਦੇ ਹੱਕਾਂ ਦੀ ਆਵਾਜ਼ ਜਿਹੜੀ ਆ ਉਹਦੀ ਸੁਣਵਾਈ ਕਰੋ। ਇਹ ਕਿਸਾਨ ਅੰਨਦਾਤਾ ਰਿਹਾ, ਪੰਜਾਬ ਹਮੇਸ਼ਾ ਮੋਹਰੇ ਰਿਹਾ ਇਸ ਗੱਲ ਦੇ ਵਿੱਚ, ਮਗਰ ਅੱਜ ਜਿਹੜਾ ਧੱਕਾ ਸੈਂਟਰ ਗਵਰਨਮੈਂਟ ਵੱਲੋਂ ਕੀਤਾ ਜਾ ਰਿਹਾ, ਬੜੀ ਸ਼ਰਮ ਵਾਲੀ ਗੱਲ ਆ। ਔਰ ਇਹ ਪੰਜਾਬ ਸਰਕਾਰ ਵੀ ਦੇਖੋ, ਇੱਕ ਸ਼ਹੀਦ ਹੋਇਆ ਸਾਡਾ ਨੌਜਵਾਨ, ਉਹਦਾ ਹਜੇ ਤੱਕ ਸੰਸਕਾਰ ਨਹੀਂ ਹੋ ਸਕਿਆ ਔਰ ਖੱਟਰ ਸਰਕਾਰ ਇਹ ਕਹਿ ਰਹੀ ਹੈ ਜੀ ਉਹ ਸਾਡੀ ਹੱਦ ਦੇ ਵਿੱਚ ਹੋਇਆ, ਉਹਦਾ ਪੋਸਟਮਾਰਟਮ ਅਸੀਂ ਕਰਾਂਗਾ। ਉਹ ਕਿਸ ਤਰ੍ਹਾਂ ਦੇਖੋ ਕਿ ਭੈਣਾਂ ਦੇ ਭਰਾ ਦੀ ਜਿਹੜੀ ਡੈੱਡ ਬੋਡੀ ਆ, ਉਹਦੀ ਅਰਥੀ ਨੂੰ ਕਿਸ ਤਰ੍ਹਾਂ ਰੋਲਿਆ ਜਾ ਰਿਹਾ ਹੈ, ਬੜੀ ਸ਼ਰਮ ਵਾਲੀ ਗੱਲ ਹੈ। ਅਜੇ ਵੀ ਸਰਕਾਰ ਨੂੰ ਕਿਸ ਤਰ੍ਹਾਂ ਪੰਜਾਬ ਦਾ ਜਿਹੜਾ ਚਿਹਰਾ ਵਾ ਉਹ ਦਿਖਾ ਰਹੇ ਨੇ, ਨੈਗੇਟਿਵ ਅਪਰੋਚ ਦਿਖਾ ਰਹੇ ਨੇ, ਜਦਕਿ ਪੰਜਾਬੀ ਹਮੇਸ਼ਾ ਸ਼ਾਂਤਮਈ ਢੰਗ ਦੇ ਨਾਲ ਸ਼ਾਂਤੀ ਪ੍ਰਿਯ ਰਹੇ ਨੇ। ਔਰ ਦੇਖੋ ਤੁਸੀਂ ਹਜ਼ਾਰਾਂ ਦੀ ਗਿਣਤੀ ਵਿੱਚ ਰਾਣਾ ਗੁਰਜੀਤ ਸਿੰਘ ਦੀ ਅਗਵਾਈ ਦੇ ਵਿੱਚ ਅੱਜ ਇਹ ਰੋਸ ਮਾਰਚ ਕਾਂਗਰਸ ਪਾਰਟੀ ਵੱਲੋਂ ਕਿਸਾਨਾਂ ਦੇ ਹੱਕ 'ਚ ਕੀਤਾ ਜਾ ਰਿਹਾ। ਕਿਸਾਨਾਂ ਦੇ ਨਾਲ ਕਾਂਗਰਸ ਪਾਰਟੀ ਪੂਰੇ ਤਨੋਂ ਮਨੋਂ ਨਾਲ ਖੜੀ ਆ। ਉਹ ਜਿੰਦਾ ਜਾਗਦਾ ਸਬੂਤ ਹੈ। ਤੁਸੀਂ ਦੇਖ ਲਓ, ਹਰ ਪਿੰਡਾਂ ਦੇ ਵਿੱਚੋਂ, ਹਰ ਇੱਕ ਪਿੰਡ ਦੇ ਵਿੱਚੋਂ ਟਰੱਕ ਵਿੱਚ ਆਏ ਨੇ ਔਰ ਸੈਂਕੜੇ ਦੀ ਤਾਦਾਦ ਨਾਲ ਟਰੈਕਟਰ। ਉਹ ਰੋਸ, ਇਹ ਆਵਾਜ਼ ਜਿਹੜੀ ਆ ਪੰਜਾਬ ਦੇ ਹਰ ਇੱਕ ਖੇਤਰ ਦੇ ਵਿੱਚ, ਹਰ ਪਿੰਡ ਦੇ ਵਿੱਚ ਆਵਾਜ਼ ਗੂੰਜਦੀ ਪਈ।